ਹਾਂਜੀ, ਸਤਿ ਸ੍ਰੀ ਅਕਾਲ ਫਰੈਂਡਸ, ਮੈਂ ਬਰਿੰਦਰ। ਫਰੈਂਡਸ, ਮੇਰੀ ਬਗੀਆ 'ਚ ਬਹਾਰ ਵਾਪਸ ਆ ਚੁੱਕੀ ਆ। ਦੇਖੋ, ਟਿਕੋਮਾ ਨੂੰ ਫਲਾਵਰਿੰਗ ਬੰਚਸ ਦੇ ਵਿੱਚ ਆਉਣ ਲੱਗ ਗਈ ਆ। ਦੇਖ ਕੇ ਦਿਲ ਖੁਸ਼ ਹੁੰਦਾ ਆ ਕਿ 2-3 ਮਹੀਨੇ ਤੋਂ ਮੇਰੀ ਗਾਰਡਨ ਬਹੁਤ ਸੈਡ ਸੈਡ ਇੰਨਾ ਸੀ ਕਿ ਕੁਛ ਪਲਾਂਟਸ ਨੂੰ ਜਦੋਂ ਹੁਣ ਫਲਾਵਰਿੰਗ ਹੋਣ ਲੱਗ ਗਈ ਆ ਤੇ ਦੇਖ ਕੇ ਦਿਲ ਨੂੰ ਬੜੀ ਖੁਸ਼ੀ ਹੁੰਦੀ ਆ। ਇਹਦੀ ਮੈਂ ਪੂਰੀ ਡਿਟੇਲ ਪਹਿਲਾਂ ਹੀ ਸ਼ੇਅਰ ਕੀਤੀ ਹੋਈ ਆ। ਇੱਕ ਨੀਚੋਂ ਸਿੰਗਲ ਲਾਈਨ ਆ ਰਹੀ ਹੈ ਤੇ ਇਸ ਨੂੰ ਉੱਪਰ ਬੰਚ ਬਣਾਇਆ ਹੋਇਆ ਹੈ ਤੇ ਇੱਥੋਂ ਦੇਖੋ, ਮੈਂ ਕਟਿੰਗ ਕਰ ਕਰਕੇ ਇਹਨੂੰ ਇੱਥੋਂ ਬੰਚ ਕੀਤਾ ਤੇ ਨੀਚੇ ਸਿੰਗਲ। ਹੁਣ ਇਸ ਦੇ ਨਾਲ ਇਹ ਪਲਾਂਟ ਰੂਟਸ ਦੇ ਸਮੇਤ ਨੀਚਿਓਂ ਨਿਕਲਣ ਲੱਗ ਗਿਆ। ਦੇਖੋ, ਇਹ ਇੱਥੋਂ ਰੂਟ ਤੋਂ ਆ ਰਿਹਾ ਤੇ ਮੈਂ ਇਸ ਨੂੰ ਅਲੱਗ ਕਰਨਾ ਸੀ, ਪਰ ਹੁਣ ਫਲਾਵਰਿੰਗ ਦੇਖ ਕੇ ਅਲੱਗ ਨਹੀਂ ਕਰ ਰਹੀ। ਤੇ ਕੋਲੀਅਸ ਵੀ ਮੁੜ ਜੀਵਤ ਹੋ ਚੁੱਕੇ ਆ ਪਲਾਂਟਸ। ਬਲੀਡਿੰਗ ਹਾਰਟ ਤੇ ਵੀ ਫਲਾਵਰਿੰਗ ਆਉਣ ਲੱਗ ਗਈ ਆ, ਬਡਸ ਬਣਨ ਲੱਗ ਗਏ ਆ। ਇੱਧਰ ਕਨੇਰ ਪਿੰਕ ਵਾਲਾ ਦੇਖੋ, ਮੈਨੂੰ ਬੜੀ ਖੁਸ਼ੀ ਹੋ ਰਹੀ ਆ ਕਿ ਮੇਰੇ ਜੋ ਬਿਲਕੁਲ ਡੈੱਡ ਹੋਈ ਸੀ ਗਾਰਡਨ, ਮੇਰੇ ਨਾਲ ਦੁਬਾਰਾ ਖੜ੍ਹੀ ਹੋ ਰਹੀ ਆ ਤੇ ਇਹਦੇ ਵਿੱਚ ਵੀ ਅੱਛੀ ਫਲਾਵਰਿੰਗ ਹੋ ਰਹੀ ਆ, ਬੜੀ ਖੁਸ਼ੀ ਆ। ਤੇ ਇਹਦੇ ਵਿੱਚ ਇਹ ਲਾਲਸਾ ਦੇਖੋ, ਪੋਟ ਵੱਡਾ ਆ ਤੇ ਇਹ ਪਲਾਂਟ ਡਰਾਫ ਵਰਾਇਟੀ, ਇਹਦੇ ਵੀ ਮੈਂ ਹਾਰਡ ਪ੍ਰੂਨਿੰਗ ਕੀਤੀ ਸੀ, ਬਹੁਤ ਜ਼ਿਆਦਾ ਹਾਰਡ, ਤੇ ਇੰਨੀ ਜ਼ਿਆਦਾ ਹਾਰਡ ਪ੍ਰੂਨਿੰਗ ਕੀਤੀ ਸੀ ਨਾ ਫੈਬ ਦੇ ਵਿੱਚ ਮੈਂ, ਦੇਖੋ ਇਸ ਤਰ੍ਹਾਂ। ਤੇ ਇਹ ਫੈਬ ਦੇ ਵਿੱਚ ਫਸਟ ਵੀਕ 'ਚ ਮੈਂ ਇਹਦੀ ਹਾਰਡ ਪ੍ਰੂਨਿੰਗ ਕਰ ਦਿੱਤੀ ਸੀ ਤੇ ਬੜੇ ਅੱਛੀ ਫਲਾਵਰਿੰਗ ਹੋਈ ਆ ਤੇ ਦਿਲ ਨੂੰ ਖੁਸ਼ੀ ਹੋਈ ਆ। ਚਲੋ, ਤੇ ਇਸ ਤੋਂ ਬਾਅਦ ਇਹ ਦੇਖੋ, ਛੋਟੇ ਛੋਟੇ ਮਾਰਨਿੰਗ ਗਲੋਰੀ ਦੇ ਬਿਲਕੁਲ 4 ਇੰਚੀ ਦਾ ਪੌਦਾ ਆ। ਇਸ ਦੇ ਉੱਪਰ ਕੋਈ ਬ੍ਰਾਂਚ ਨਹੀਂ, ਇਸ ਨੂੰ ਇੱਥੋਂ ਕਿ ਫਲਾਵਰਿੰਗ ਹੋ ਰਹੀ ਆ। ਤੇ ਇਹ ਜੈਲੋ ਚਮੇਲੀ ਸੀ, ਪਤਾ ਨਹੀਂ ਇਹਨੂੰ ਕੀ ਪ੍ਰੋਬਲਮ ਹੋਈ ਹੈ, ਖਤਮ ਹੋ ਗਈ ਆਪਣੇ ਆਪ ਹੀ ਖਤਮ ਹੋ ਗਈ ਆ, ਪਤਾ ਨਹੀਂ, ਸਮਝ ਨਹੀਂ ਆਈ। ਚਲੋ, ਜੋ ਆਇਆ ਸੋ ਜਾਣਾ ਵੀ ਹੈਗਾ ਆ। ਇਹ ਅਲਮੰਡਾ ਨੂੰ ਇੱਕ ਮੈਂ ਰਿੰਗ ਦੇ ਵਿੱਚ ਲਾਇਆ ਹੋਇਆ ਹੈ ਤੇ ਇਹਦੀ ਵੀ ਅੱਛੀ ਗਰੋਥ ਹੋ ਰਹੀ ਹੈ, ਦੇਖੋ। ਤੇ ਮੈਂਡੇ ਵਾਲਾ ਮੇਰੇ ਕੋਲ ਤਿੰਨ ਚਾਰ ਆ ਇਹ ਅਲਮੰਡਾ ਮੈਂਡੇ ਵਾਲਾ, ਤੇ ਟੱਚ ਵੁੱਡ ਕਿ ਇਹ ਇਹਨਾਂ ਦੀ ਮੈਂ ਸੰਭਾਲ ਕੀਤੀ ਤੇ ਇਹ ਬਚ ਗਏ ਆ, ਨਹੀਂ ਤਾਂ ਇਹ ਵੀ ਖਤਮ ਹੀ ਸੀ। ਇਸ ਤੋਂ ਇੱਧਰ ਮੈਂ ਕਿਆਰੀ ਦੇ ਵਿੱਚ ਕੁਛ ਪਰੇਸ਼ਾਨ ਵੀ ਆ ਤੇ ਕੁਛ ਖੁਸ਼ ਵੀ ਆ।
ਪਰੇਸ਼ਾਨ ਮੈਂ ਹੈਗੀ ਆ ਇਸ ਜੰਗਲੀ ਬੂਟੀ ਤੋਂ। ਵੈਸੇ ਤਾਂ ਇਹ ਇੱਕ ਚਲਾਈ ਆ, ਸਬਜ਼ੀ ਆ ਇਹ, ਪਰ ਇਹ ਪਤਾ ਨਹੀਂ ਕਿੱਥੋਂ ਹੋ ਗਈ ਆ। ਮੈਂ ਨਹੀਂ ਕੱਢ ਇਹਨੂੰ ਹੈ ਨਾ ਰੂਟਸ ਤੋਂ ਕੱਢ ਕੱਢ ਸੁੱਟਦੀ ਹਾਂ, ਇਹ ਫੇਰ ਆ ਜਾਂਦੀ ਆ, ਕਿਉਂਕਿ ਇਹ ਐਨਰਜੀ ਵੇਸਟ ਆ ਪਲਾਂਟਸ ਦੀ। ਮੈਂ ਇਹਦੇ ਵਿੱਚ ਪੁਦੀਨਾ ਵਗੈਰਾ ਬਹੁਤ ਕੁਛ ਗਰੋ ਕੀਤਾ ਹੋਇਆ, ਕਿਉਂਕਿ ਹੁਣ ਦੇਖੋ, ਇਹ ਪੁਦੀਨਾ ਤਾਂ ਆਪਣੇ ਹੁਣ ਗਰਮੀਆਂ ਦੀ ਖੁਰਾਕ, ਸਰਦੀ ਹੋਵੇ, ਗਰਮੀ ਹੋਵੇ, ਪੁਦੀਨਾ ਆਪਾਂ ਨੂੰ ਚਾਹੀਦਾ ਹੀ ਹੁੰਦਾ। ਅਤੇ ਇਹ ਖਤਮ ਹੋ ਗਿਆ ਸੀਗਾ ਅਤੇ ਹੁਣ ਇਹ ਰੂਟਸ ਆਪਣੇ ਆਪ ਹੀ ਨਿਕਲਣ ਲੱਗ ਗਏ ਆ। ਅਤੇ ਇੱਧਰ ਮੈਂ ਸਮਰ ਵਾਲਾ ਧਨੀਆ ਗਰੋ ਕੀਤਾ ਸੀ ਅਤੇ ਇਹ ਵੀ ਟੱਚ ਵੁੱਡ ਕਿ ਮੈਂ ਦੋ ਤਿੰਨ ਵਾਰ ਤੋੜ ਕੇ ਸਬਜ਼ੀ 'ਚ ਪਾ ਵੀ ਚੁੱਕੀ ਹਾਂ, ਚਾਹੇ ਛੋਟਾ ਸੀ। ਜਦੋਂ ਕੋਈ ਸਬਜ਼ੀ ਵਾਲਾ ਨਹੀਂ ਆਉਂਦਾ, ਫਿਰ ਘਰ ਹੀ ਗੁਜ਼ਾਰਾ ਕਰਨਾ ਪੈਂਦਾ। ਅਤੇ ਇਸ ਕਰਕੇ ਇਹ ਛੋਟੇ ਛੋਟੇ ਫਰੈਂਡਸ, ਤੁਸੀਂ ਦੱਸਣਾ ਇਸ ਬੂਟੀ ਤੋਂ ਤੁਸੀਂ ਵੀ ਪਰੇਸ਼ਾਨ ਆ ਕਿ ਨਹੀਂ? ਦੇਖੋ, ਮੈਂ ਬਹੁਤ ਅਪਸੈਟ ਆ। ਮੈਂ ਸਾਰਾ ਦਿਨ ਜਦੋਂ ਫ੍ਰੀ ਹੁੰਦੀ ਹਾਂ, ਇੱਥੇ ਹੀ ਲੱਗੀ ਰਹਿੰਦੀ ਹਾਂ। ਦੇਖੋ ਐਗਜ਼ਾਮਪਲ, ਸਾਰੇ ਪੌਦਿਆਂ ਦੀ ਮੈਂ ਹਾਰਡ ਪ੍ਰੂਨਿੰਗ ਕੀਤੀ ਸੀ ਤਾਂ ਗਰੋਥ ਅੱਛੀ ਅਤੇ ਫਲਾਵਰਿੰਗ ਆ ਗਈ। ਇਹ ਮੈਂ ਹੈ ਨਾ ਇਹਨੂੰ ਹਾਰ ਸ਼ਿੰਗਾਰ ਦੀ ਹਾਰਡ ਪ੍ਰੂਨਿੰਗ ਨਹੀਂ ਸੀ ਕੀਤੀ। ਰੀਜਨ ਸੀ ਕਿ ਇਹਨੂੰ ਸੀਡ ਬਣਦੀ ਆ ਹੈ ਨਾ, ਸੀਡ ਬਣਨ ਲਈ ਮੈਂ ਰੱਖੇ ਹੋਏ ਸੀ। ਸੀਡ ਬਣ ਕੇ ਸੁੱਕ ਗਏ, ਆਪਣੇ ਆਪ ਗਿਰ ਵੀ ਗਏ ਆ ਅਤੇ ਮੈਨੂੰ ਪਤਾ ਨਹੀਂ ਲੱਗਾ। ਅਤੇ ਕੀ ਕਹਾਂਗੀ ਹੁਣ ਮੈਂ ਆਪਣੀ ਕਿਸਮਤ ਨੂੰ ਦੋਸ਼ ਦਾਂ ਕਿ ਮੈਂ, ਦੇਖੋ, ਇੱਕ ਸੀਡ ਆ ਮੈਨੂੰ ਨਜ਼ਰ ਆ ਰਿਹਾ। ਦੇਖੋ, ਇਹ ਦੇਖੋ, ਇਸ ਸੀਡ ਲਈ ਮੈਂ ਇਹਦੀ ਹਾਰਡ ਪ੍ਰੂਨਿੰਗ ਨਹੀਂ ਸੀ ਕੀਤੀ। ਬਹੁਤ ਸਾਰੇ ਸੀ, ਦੋ ਮੈਨੂੰ ਨਜ਼ਰ ਆ ਰਹੇ ਆ। ਦੇਖੋ, ਇੱਕ ਉਹ, ਇੱਕ ਇਹ। ਅਤੇ ਇਸ ਕਰਕੇ ਮੈਂ ਇਹਦੀ ਹਾਰਡ ਪ੍ਰੂਨਿੰਗ ਨਹੀਂ ਸੀ ਕੀਤੀ ਵੀ ਚਲੋ ਕੁਛ ਸੀਡ ਕਦੀ ਗਰੋ ਹੁੰਦੇ ਆ, ਕਦੀ ਨਹੀਂ ਹੁੰਦੇ। ਅਤੇ ਇਸ ਪਲਾਂਟਸ ਨੂੰ ਨਿਊ ਸ਼ੂਟ ਤਾਂ ਆ ਰਹੇ ਆ ਹੁਣ। ਦੇਖੋ, ਨਿਊ ਸ਼ੂਟ ਆ ਰਿਹਾ, ਪਰ ਇਹ ਫਲਾਵਰਿੰਗ ਕਦੋਂ ਦੇਗਾ, ਮੈਨੂੰ ਨਹੀਂ ਪਤਾ। ਅਤੇ ਹੁਣ ਵੀ ਟਾਈਮ ਹੈਗਾ ਆ, ਮੈਂ ਟਾਈਮ ਰਹਿੰਦੇ ਅੱਜ ਮਾਈਂਡ ਹੈਗਾ ਕਿ ਥੋੜ੍ਹੀ ਕਟਿੰਗ ਕਰ ਦਿੰਦੀ ਹਾਂ। ਦੇਖੋ, ਮੇਰੇ ਕੋਲ ਡਰਾਫ ਵਾਲੇ ਸਨੇਕ ਪਲਾਂਟ ਬਹੁਤ ਸਾਰੇ ਸੀ, ਬਹੁਤ ਜ਼ਿਆਦਾ, ਇੰਨੇ ਕੇਅਰ ਕਰਨੀ ਵੀ ਮੁਸ਼ਕਿਲ ਸੀ। ਮੈਂ ਨਰਸਰੀ ਵਾਲੇ ਭਈਆ ਨੂੰ ਕਿਹਾ ਸੀ ਫ੍ਰੀ ਆਫ ਕੋਸਟ ਹੀ ਲੈ ਜਾ, ਭਈਆ ਫ੍ਰੀ ਵਿੱਚ ਵੀ ਨਹੀਂ ਲੈ ਕੇ ਗਏ। ਗਲੀ 'ਚ ਪਲਾਂਟਸ ਵਾਲਾ ਆਉਂਦਾ, ਉਹਨੂੰ ਵੀ ਕਿਹਾ ਵੀ ਲੈ ਜਾ। वो कहता, "बीबी जी, अब कम बिकते हैं, तो पहले पहले इनका क्रेज़ था।" ਮੈਂ ਕਿਹਾ, ਠੀਕ ਆ ਬਾਈ, ਪਹਿਲਾਂ ਕਰੇਜ਼ ਸੀ, ਹੁਣ ਨਹੀਂ ਹੈਗਾ। ਅਤੇ ਆਪਾਂ ਇਸ ਨੂੰ ਵੀ ਗਰਾਊਂਡ ਵਿੱਚ ਲਗਾ ਦਿੱਤਾ। I think ਇਹ 20 ਪੌਦੇ ਤੋਂ ਜ਼ਿਆਦਾ ਆ ਵੀ ਇੱਥੇ ਵੱਧਦੇ ਫੁੱਲਦੇ ਰਹਿਣਗੇ, ਕੋਈ ਸੇਵਾ ਨਹੀਂ ਕਰਨੀ ਪਏਗੀ, ਕੋਈ ਪਾਣੀ ਦਾ ਨਹੀਂ ਧਿਆਨ ਰੱਖਣਾ ਪਏਗਾ। ਅਤੇ ਇਸ ਕਰਕੇ ਇਹ ਦੇਖੋ, ਟਰੈਕਟਰ ਲਵਾਈ ਨੇ ਪੂਰੇ ਕਿਆਰੀ 'ਤੇ ਕਬਜ਼ਾ ਕੀਤਾ ਹੋਇਆ, ਪੂਰੀ 'ਤੇ ਇਹਦਾ ਹੀ ਰਾਜ ਚੱਲਦਾ, ਹੋਰ ਕੁਛ ਨਹੀਂ। ਵਰਿੰਦਰ ਦਾ ਤਾਂ ਰਾਜ ਹੀ ਹੈ ਨਹੀਂ ਇਸ 'ਤੇ। ਇਹ ਦੇਖੋ, ਮੈਂ ਕਿੰਨੀ ਵਾਰੀ ਕੱਢ ਕੇ ਸਾਫ਼ ਕਰ ਚੁੱਕੀ ਹਾਂ, ਪਤਾ ਨਹੀਂ ਕੋਈ ਛੋਟੀ ਜਿਹੀ ਵੀ ਕਟਿੰਗ ਰਹਿੰਦੀ ਆ ਤੇ ਫਿਰ ਦੁਬਾਰਾ ਗਰੋ ਹੋ ਜਾਂਦੀ ਆ। ਤੇ ਇਹ ਫਰੂਟਿੰਗ ਪਲਾਂਟ ਲਗਾਟ ਪਹਿਲਾਂ ਮੇਰੇ ਇੱਥੇ ਹੁੰਦਾ ਸੀਗਾ ਚੀਕੂ ਦਾ, ਉਹ ਖਤਮ ਹੋ ਗਿਆ। ਫਿਰ ਇਹ ਆਪਣੇ ਆਪ ਹੀ ਸੀਡ ਗਰੋਇੰਗ ਹੋਇਆ ਲਗਾਟ ਦਾ ਪੌਦਾ। ਇਸ ਵਾਰੀ ਤਾਂ ਫਰੂਟਿੰਗ ਨਹੀਂ ਹੋਏਗੀ, ਨੈਕਸਟ ਈਅਰ ਜ਼ਰੂਰ ਫਰੂਟਿੰਗ ਹੋਏਗੀ। ਇਹ ਕੜੀ ਪੱਤੇ ਦੀ ਵੀ ਮੈਂ ਹਾਰਡ ਪ੍ਰੂਨਿੰਗ ਕੀਤੀ ਸੀ, ਇਹ ਵੀ ਗਰੋ ਹੋ ਗਿਆ ਆ। ਤੇ ਇੱਧਰ ਬਾਂਸ ਦੀ, ਇਹਦੇ ਵੀ ਡੈੱਡ ਬ੍ਰਾਂਚ ਕੱਢ ਦਿੱਤੇ ਸੀ, ਇਹ ਸਾਰੇ ਨਿਊ ਸ਼ੂਟ ਆ। ਓਕੇ ਜੀ, ਵੀਡੀਓ ਪਸੰਦ ਆਈ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਜਾਂਦੇ ਜਾਂਦੇ ਇਹ ਪਲਾਂਟਸ ਦਾ ਮੈਨੂੰ ਨਾਮ ਭੁੱਲ ਜਾਂਦਾ ਜਦ ਫਿਰ। ਤੇ ਇਹਦੀ ਵੀ ਹਾਰਡ ਪ੍ਰੂਨਿੰਗ ਕੀਤੀ ਸੀ, ਦੇਖੋ ਅੱਛੀ ਗਰੋਥ ਹੋ ਗਈ ਤੇ ਇਹ ਵੀ ਫਲਾਵਰਿੰਗ ਤੇ ਜਲਦੀ ਆ ਜਾਏਗਾ। ਇਹ ਕੋਲੀਅਸ, ਇਹ ਮਿਰਚੀ ਹਿਬਿਕਸ, ਇਹਨੂੰ ਕੀ ਕਹਿੰਦੇ ਸੁਦਰਸ਼ਨ, ਇਹ ਸੁਦਰਸ਼ਨ ਪਤਾ ਹੈ। ਤੇ ਇਹਦੇ ਲੀਫ ਮੈਨੂੰ ਵੱਡੇ ਵੱਡੇ ਹੋ ਜਾਂਦੇ, ਕੱਟਣੇ ਪੈਂਦੇ ਆ। ਚਲੋ ਜੀ, ਓਕੇ ਜੀ, ਬਾਏ।